ਮਾਸਕੀ ਜਿਹੜੀ ਸਾਰਾ ਮਾਲਕ ਕਿਹੜਾ ਮਟਰੇਸ ਆ ਇਹਨਾਂ ਜੀ ਤੁਹਾਡੇ ਸਾਰਿਆਂ ਦੇ ਧਿਆਨ ਚ ਹੋਣਾ ਕਿ ਪਿਛਲੇ 5-9 ਨੂੰ ਇੱਕ ਲੇਡੀ ਰਾਜਕੌਰ ਨੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਆ ਕੇ ਕੰਪਲੇਂਟ ਕੀਤੀ ਸੀ ਕਿ ਮੇਰਾ ਪਤੀ ਦਲਵੀਰ ਸਿੰਘ ਘਰ ਤੋਂ ਗਿਆ ਹੋਇਆ ਤੇ ਵਾਪਸ ਨਹੀਂ ਆਇਆ ਇੱਕ ਦਿਨ ਪਹਿਲਾਂ 4 ਤਰੀਕ ਨੂੰ ਉਸ ਨੂੰ ਲਗਾਤਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਕ ਖਾਸ ਇਨਫੋਰਮੇਸ਼ਨ ਹਾਸਲ ਹੋਈ ਕਿ 6 ਤਰੀਕ ਮਾਰਨਿੰਗ ਇੱਕ ਡੈੱਡ ਬੋਡੀ ਝਾੜੀਆਂ ਦੇ ਵਿੱਚ ਸੂਏ ਦੇ ਕਿਨਾਰੇ ਦੇ ਉੱਤੇ ਪਈ ਮਿਲੀ ਜਦੋਂ ਪੁਲਿਸ ਪਾਰਟੀ ਨੇ ਜਾ ਕੇ ਦੇਖਿਆ ਤੇ ਉਹਨਾਂ ਦੇ ਘਰ ਦੇ ਨੂੰ ਬੁਲਾਇਆ ਇਹ ਡੈੱਡ ਬੋਡੀ ਤਸਦੀਕ ਹੋਈ ਕਿ ਦਲਵੀਰ ਸਿੰਘ ਦੀ ਹੀ ਹੈਗੀ ਆ ਤੇ ਉਸਦੇ ਕਾਫੀ ਕੀੜੇ ਚੱਲੇ ਹੋਏ ਸੀਗੇ ਕਾਫੀ ਮਾੜੀ ਹਾਲਤ ਦੇ ਵਿੱਚ ਡੱਡ ਬੋਡੀ ਪਈ ਸੀ ਇਮੀਡੀਏਟਲੀ ਐਸ ਐਚ ਓ ਸਿਟੀ ਵੱਲੋਂ ਮਕਦਮਾ ਨੰਬਰ 179 69224 ਨੂੰ ਅੰਡਰ ਸੈਕਸ਼ਨ 103 ਬੀ ਐਨ ਐਸ ਦੇ ਵਿੱਚ ਦਰਜ ਕਰਕੇ ਤੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਵੱਲੋਂ ਆਈ ਪੀ ਐਸ ਹੋਣਾ ਵੱਲੋਂ ਇਮੀਡੀਏਟਲੀ ਡੀ ਐਸ ਪੀ ਸਿਟੀ DSP D ਅਨਚਾਰਜ CIA ਤੇ SHO ਸਿਟੀ ਤੇ ਟੈਕਨੀਕਲ ਸੈੱਲ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਦਿਸ਼ਾ-ਨਿਰਦੇਸ਼ ਪ੍ਰੋਪਰ ਦਿੱਤੇ ਗਏ ਕਿ ਇਸ ਮਰਡਰ ਨੂੰ ਹਰ ਇੱਕ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਤੇ ਪੁਲਿਸ ਪਾਲਟੀ ਨੂੰ ਅੱਜ ਮਾਰਨਿੰਗ ਇਸ ਮਰਡਰ ਦੇ ਵਿੱਚ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ ਇਸ ਦੇ ਵਿੱਚ ਦੋ ਦੋਸ਼ੀ ਸੀਗੇ ਇੱਕ ਦਾ ਨਾਮ ਹੈਗਾ ਨਿਸ਼ਾਨ ਸਿੰਘ ਪੁੱਤਰ ਮੇਰ ਸਿੰਘ ਮਲਿਆਵਾਲਾ ਥਾਣਾ ਸਦਾ ਦੇ ਵਿੱਚ ਪੈਂਦਾ ਹੈ ਦੂਜਾ ਹੈਗਾ ਸਰਜੀਤ ਸਿੰਘ ਕਾਲਾ ਇਹਨਾਂ ਦੋਨੂੰ ਅਰੈਸਟ ਕਰ ਲਿਆ ਗਿਆ ਆ ਤੇ ਫਰਦਰ ਇਨਵੈਸਟੀਗੇਸ਼ਨ ਔਨ ਗੋਇng ਹੈ ਮਰਡਰ ਦਾ ਮੇਨ ਕਾਰਨ ਉਹਦੀ ਵਾਈਫ ਦੇ ਬਿਆਨ ਮੁਤਾਬਕ ਪਤਾ ਲੱਗਾ ਵੀ ਇਹ ਸਾਡਾ ਕੋਈ ਪਹਿਲਾਂ ਪੈਸਿਆਂ ਦਾ ਲੈਣ ਦੇਣ ਸੀਗਾ ਇਹ ਜਿਹੜੇ ਬੰਦੇ ਸੀਗੇ ਉਸ ਦਿਨ ਇਹਦਾ ਆਟੋ ਰਿਕਸ਼ਾ ਖੋ ਕੇ ਇਹ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀਗੇ ਜਦੋਂ ਪੈਸੇ ਨਹੀਂ ਦਿੱਤੇ ਤਾਂ ਹੱਥੋਂ ਪਾਈ ਹੋਣ ਦੇ ਲੱਗੇ ਤੇ ਉਹਨਾਂ ਨੇ ਉਸਦੀ ਧੌਣ ਦੇ ਵਿੱਚ ਚਾਕੂ ਨਾਲ ਦੋ ਵਾਰ ਕੀਤੇ ਤੇ ਮੁੜ ਕੇ ਜਦੋਂ ਉਹਨੇ ਇੱਕ ਬੰਦੇ ਨੂੰ ਫੜ ਲਿਆ ਤੇ ਇਹਨਾਂ ਨੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ ਤੇ ਮੁੜ ਕੇ ਝਾੜੀਆਂ ਦੇ ਵਿੱਚ ਸੁੱਟ ਕੇ ਡੈੱਡ ਬੋਡੀ ਨੂੰ ਆਟੋ ਨੂੰ ਲੈ ਕੇ ਅਮਰਸਰ ਵੇਚਣ ਚਲੇ ਗਏ ਜਦੋਂ ਕਿਸੇ ਨੇ ਉਹਨਾਂ ਦਾ ਆਟੋ ਰਿਕਸ਼ਾ ਨਹੀਂ ਖਰੀਦਿਆ ਤੇ ਉਹਨਾਂ ਨੇ ਜਿਹੜੀਆਂ ਆਟੋ ਰਿਕਸ਼ੇ ਦੀਆਂ ਬੈਟਰੀਆਂ ਸੀਗੀਆਂ ਉਹ ਵੇਚ ਦਿੱਤੀਆਂ ਮੋਡਲੀ ਪੁਛਗੱਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਦੋਵੇਂ ਬੰਦੇ ਨੇ ਇਹ ਬਹੁਤ ਜ਼ਿਆਦਾ ਨਸ਼ਾ ਕਰਨ ਦੇ ਆਦੀ ਨੇ ਤੇ ਇਹਨਾਂ ਬੰਦਿਆਂ ਦੇ ਉੱਪਰ ਜਿਹੜਾ ਨਿਸ਼ਾਨ ਸਿੰਘ ਹੈ ਇਸ ਦੇ ਉੱਪਰ ਐਨਡੀਪੀਐਸ ਸੈਕਟਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਕੇਸ ਰਜਿਸਟਰ ਨੇ ਇਹਨਾਂ ਨੇ ਇਹ ਸਾਰਾ ਕੁਝ ਨਸ਼ੇ ਦੇ ਤੇ ਕੁਛ ਥੋੜੇ ਜਿਹੇ ਪੈਸਿਆਂ ਦੇ ਪੁਰਾਣੇ ਲੈਣ ਦੇਣ ਕਰਕੇ ਇਸ ਮਰਦਰ ਨੂੰ ਅੰਜਾਮ ਦਿੱਤਾ ਸਰ ਜਿਸ ਜਗ੍ਹਾ ਤੇ ਕਤਲ ਹੋਇਆ ਉਹ ਜਗ੍ਹਾ ਸਮਸ਼ਾਨ ਲਾਕਾ ਵਾ ਨੰਨਾਤੜੇ ਤੇ ਕ੍ਰਾਈਮ ਹੁੰਦੀ ਹੈ ਕੋਈ ਸੋਲੋ ਸਲਾਹ ਦਾ ਕੋਈ ਕੋਈ ਧਈ ਲਾਈ ਗਈ ਹੈ ਤਾਂ ਕੋ ਬਾੜ ਵੀ ਲਾਈ ਗਈ ਕਿਵੇਂ ਦੇਖਦੇ ਹੋ ਲੋਕੋ ਤਾਂ ਡਰ ਦੇ ਲੱਗਦੇ ਵੀ ਸਿਰ ਦੇ ਦੇਖੋ ਜੀ ਹੁਣ ਐਸਐਸਪੀ ਸਾਹਿਬ ਨੇ ਉਸ ਜਗ੍ਹਾ ਦੇ ਉੱਤੇ ਪੀਸੀਆਰ ਦੀ ਕਾਫੀ ਵਧਾ ਦਿੱਤੀ ਗਈ ਆ ਤੇ ਜਿਹੜੀ ਜਿਸ ਤੁਸੀਂ ਅੱਜ ਸਾਡੇ ਧਿਆਨ ਚ ਲਿਆਉਂਦਾ ਹੈ ਕਿ ਕਦੀ ਕਿਸੇ ਨੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਸਾਡੇ ਸਾਹਿਬ ਨੇ ਜਦੋਂ ਤਾਂ ਅਸੀਂ ਵੀ ਲੱਗੇ ਆ ਫਰਸਟ ਕ੍ਰਾਈਮ ਹੋਇਆ ਉਸ ਸੂਏ ਦੇ ਉੱਤੇ ਅਸੀਂ ਬਿਹੇ ਜਿਹੜੀਆਂ ਆਰ ਆਰ ਪੀ ਆ ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦਵਾਂਗੇ ਵੀ ਤੁਸੀਂ ਉਧਰਲੇ ਪਾਸੇ ਜ਼ਿਆਦਾ ਕੇਟ ਰੱਖਿਆ ਕਰੋ ਤੇ ਜਿਹੜਾ ਸਾਡਾ ਪੀ ਸੀ ਆਰ ਆ ਉਹ ਵੀ ਜ਼ਿਆਦਾ ਰਾਉਂਡ ਕੱਢਿਆ ਕਰੋਗੇ ਜੀ ਸਰ ਜਿਹੜੇ ਮੁਜਰੀ ਇੰਡੀਪੈਂਡੈਂਟ ਦੇਸ ਕਰ ਤੋਂ ਗ੍ਰਫਤਾਰੀ ਹੋਈ ਹੈ ਅਜਾ ਕੋਈ ਉਹਨਾਂ ਦੇ ਉੱਤੇ ਜਿਸਟ੍ਰਿਕ ਕੇਸ ਦਰਜ ਹੋਇਆ ਹੈ ਉਹਨਾਂ ਦੀ ਗ੍ਰਫਤਾਰੀ ਪਹਿਲੋ ਹੋਈ ਆ ਪਹਿਲੋ ਉਹ ਅਰੈਸਟ ਹੋਇਆ ਐ ਐਨ ਡੀ ਪੀ ਐ ਸੈਕਟਰ ਦੇ ਕੇਸ ਦੇ ਵਿੱਚ ਨਿਸ਼ਾਨ ਸਿੰਘ ਉਹ 21 ਦੇ ਵਿੱਚ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੋਇਆ ਹੈ ਜੀ ਹੁਣ ਉਸ ਤੋਂ ਬਾਅਦ ਵਿੱਚ ਆਉਣ ਤੋਂ ਉਹ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਪਿਆ ਸੀਗਾ ਜਿਹੜੀ ਉਹਨੇ ਮੁਢਲੀ ਪੁਛ ਬਾਕੀ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਅਜ ਰਿਵਾਰਡ ਲਵਾਂਗੇ ਆਫਟਰ ਰਿਵਾਰਡ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦੇਵਾਂਗੇ ਇਹਨਾਂ ਨੇ ਇਹਨਾਂ ਨੇ ਹੁਣ ਆਪਣਾ ਦੱਸਿਆ ਹੈ ਜੀ ਵੀ ਅਸੀਂ ਫਲਾਨੇ ਬੰਦੇ ਨੂੰ ਬੈਟਰੀਆਂ ਦਿੱਤੀਆਂ ਸੀਗੀਆਂ ਆਟੋ ਪੁਲਿਸ ਨੇ ਆਲਰੇਡੀ ਰਿਕਵਰ ਕਰ ਲਿਆ ਜਿਹੜਾ ਲੈ ਕੇ ਗਿਆ ਸੀਗੇ ਜਲਦ ਹੀ ਇਹਨਾਂ ਦੀ ਪੁੱਛਗੇ ਤੇ ਜਿਹੜਾ ਬੰਦਾ ਅੱਗੇ ਟ੍ਰੇਸ ਹੋਊਗਾ ਉਹਦੇ ਫਰਦਰ ਵੀ ਕਾਰਵਾਈ ਕੰਮ ਚ ਲਿਆਤੀ ਜਾਊਗੀ ਜੀ ਠੀਕ ਹੈ ਜਿਹੜਾ ਮਰਡਰ ਸੀ ਆਰਲੀ ਮਾਰਨਿੰਗ ਦਾ ਮਾਰਕ ਜਿਹੜੀ ਜੀ ਸੀ ਵੀ ਵੀ ਆ ਰਹੀ ਸੀ ਤੇ ਜਿਹੜੇ ਕੁਝ ਮੁੱਢਲੇ ਸੀ ਸੀ ਟੀ ਵੀ ਕੈਮਰੇ ਧਿਆਨ ਵਿੱਚ ਆਏ ਸੀ ਉਹਨਾਂ ਵਿੱਚ ਵੀ ਇਹਨਾਂ ਦਾ ਫੇਸ ਕਵਰ ਆ ਰਿਹਾ ਸੀ ਤਾਂ ਥੈਂਕ ਯੂ